ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਜੀ ਹਰਿਆਣੇ ਦੇ ਵਿੱਚ ਮਰਾਨੀ ਪਿੰਡ ਹੈ, ਜਿੱਥੇ ਸਾਰੇ ਤਕਰੀਬਨ ਟਿੱਬਿਆਂ ਜਿਹੇ ਦੇ ਉੱਤੇ ਖੇਤੀ ਕੀਤੀ ਜਾਂਦੀ ਹੈ। ਤੇ ਅਸੀਂ ਇੱਥੇ ਪਹੁੰਚੇ ਹਾਂ ਸਰਵਿਸ ਵਾਸਤੇ, ਡੱਬਾ ਮਸ਼ੀਨ ਦੀ ਸਰਵਿਸ ਕਰਨ ਵਾਸਤੇ ਆਏ ਹਾਂ। ਇੱਥੇ ਪਾਣੀ ਜਿਹੜਾ ਲੱਗਦਾ ਫਸਲਾਂ ਨੂੰ, ਆ ਫੁਹਾਰੇ ਦੇਖ ਰਹੇ ਹੋ ਤੁਸੀਂ ਵਿਚਾਲੇ ਗੱਡੇ ਹੋਏ ਨੇ, ਇਹ ਫੁਹਾਰਿਆਂ ਰਾਹੀਂ ਲੱਗਦਾ ਹੈ। ਜਿੰਨੇ ਵੀ ਇੱਥੇ ਖੇਤ ਨੇ ਤੇ ਸਾਰੇ ਦੇ ਸਾਰੇ ਆ ਬਦਲੇ ਵਾਲਾ ਫਿਰਦਾ ਜੀ ਸਾਡਾ। ਤੇ ਜਿੰਨੇ ਇੱਥੇ ਸਾਰੇ ਖੇਤ ਨੇ, ਕਿਸੇ ਦਾ ਵੀ ਕੋਈ ਮੂੰਹ ਸਿਰ ਨਹੀਂ ਕਹਿ ਲਓ, ਜਿਵੇਂ ਚੌਰਸ ਨਹੀਂ ਪੂਰੇ ਜਿਵੇਂ ਆਪਣੇ ਹੁੰਦੇ ਨੇ। ਇੱਥੇ ਕੋਈ ਕਿਸੇ ਦਾ ਕਿਵੇਂ, ਕੋਈ ਕਿਸੇ ਦਾ ਕਿਵੇਂ, ਟੇਢੇ ਵਿੰਗੇ ਜੇ ਵੱਟਾਂ ਸਾਰੀਆਂ ਦੇਖ ਸਕਦੇ ਹੋ ਤੁਸੀਂ। ਆਹ ਤੁਹਾਨੂੰ ਦਿਖਾ ਦਈਏ ਮਾੜਾ ਜਿਹਾ, ਛੇ ਸੌ ਚੁਰੰਜਾ ਦੀ ਡੱਬਾ ਮਸ਼ੀਨ ਦੀ ਰਿਪੇਅਰ ਕਰਨ ਵਾਸਤੇ ਆਏ। ਸਾਹਮਣੇ ਖੜੀ ਹੈ ਪਚਾਨਵੇਂ ਸੌ, ਬਲਕਾਰ ਪਚਾਨਵੇਂ ਸੌ ਦੀ ਰਿਪੇਅਰ ਆ। ਆਹ ਸਰੋਂ ਘਾਟੀ ਆ, ਪਹਿਲਾਂ ਇਹਨਾਂ ਨੇ ਸਰੋਂ ਵੱਢੀ ਆ। ਇਹ ਪਿੱਛੇ ਟਰਾਲੀ ਸਿਸਟਮ ਕੀਤਾ ਹੋਇਆ ਦੇਖ ਸਕਦੇ ਹੋ ਤੁਸੀਂ। ਇਹ ਨਾਲ ਨਾਲ ਸਰੋਂ ਵੱਢੀ ਜਾਂਦੇ ਆ। ਇਹ ਟਰਾਲੀ ਦੇ ਵਿੱਚ ਜਾ ਰਹੀ ਹੈ ਜੀ, ਅਨਾਜ ਇਹਦੇ ਵਿੱਚ ਜਾ ਰਿਹਾ, ਅਨਾਜ ਟੈਂਕ ਦੇ ਵਿੱਚ ਜਾ ਰਿਹਾ, ਜਿਹੜੀ ਤੂੜੀ ਬਣਦੀ ਆ ਉਹ ਇਹਦੇ ਵਿੱਚ ਜਾ ਰਹੀ ਹੈ, ਜਿਹੜੀ ਇਹਨਾਂ ਦੇ ਪਿੱਛੇ ਟਰਾਲੀ ਲਗਾਈ ਆ। ਕੰਟੇਨਰ ਵੀ ਪਏ ਆ, ਇਹ ਦੇਖ ਸਕਦੇ ਹੋ ਤੁਸੀਂ। ਫੋਰ ਬਾਈ ਫੋਰ ਮਸ਼ੀਨ, ਕਿਉਂਕਿ ਰੇਤਲਾ ਇਲਾਕਾ ਜ਼ਿਆਦਾਤਰ, ਰੇਤਲੇ ਇਲਾਕੇ ਦੇ ਵਿੱਚ ਜ਼ਿਆਦਾਤਰ ਇਹੀ ਚੱਲਦੀ ਹੈ ਬਲਕਾਰ ਗ੍ਰੈਨ ਮਾਸਟਰ ਫੋਰ ਬਾਈ ਫੋਰ। ਹੋਰ ਇੱਦਾਂ ਦੀਆਂ ਵੀਡੀਓਜ਼ ਦੇਖਣ ਲਈ ਚੈਨਲ ਸਬਸਕ੍ਰਾਈਬ ਕਰ ਲਓ ਜੀ ਸਾਡਾ, ਬੈਲ ਆਈਕਨ ਦਬਾਉਣਾ ਨਾ ਭੁੱਲਿਓ। ਸਤਿ ਸ਼੍ਰੀ ਅਕਾਲ ਜੀ।